ਉਤਰਾਖੰਡ ਦੇ ਚਮੋਲੀ ਦੇ ਵਿੱਚ ਹਿਲਾਂਗ ਦੀ ਨਿਰਮਾਣ ਅਧੀਨ ਡੈਮ ਸਾਈਟ ਦੇ ਉੱਤੇ ਦੇਖੋ ਕਿਵੇਂ ਲੈਂਡਸਲਾਈਡ ਹੋਈ ਹੈ, ਜਿਸ ਤੋਂ ਬਾਅਦ ਅਫਰਾ ਤਫੜੀ ਮਚ ਜਾਂਦੀ ਹੈ। ਦਰਅਸਲ ਇਹ ਤਸਵੀਰਾਂ ਵੇਖ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ। ਇੱਥੇ 200 ਦੇ ਕਰੀਬ ਮਜ਼ਦੂਰ ਕੰਮ ਕਰ ਰਹੇ ਸਨ, ਹਾਲਾਂਕਿ 8 ਮਜ਼ਦੂਰ ਜ਼ਖਮੀ ਹੋਏ ਨੇ। ਤੇ ਤਸਵੀਰਾਂ ਜਿੱਥੇ ਕੰਬਾ ਦੇਣ ਵਾਲੀਆਂ ਨੇ, ਜਿੱਥੇ ਅਚਾਨਕ ਹੀ ਇਹ ਜਿਹੜੀ ਲੈਂਡਸਲਾਈਡ ਹੁੰਦੀ ਹੈ, ਜਿਸ ਦੇ ਚੱਲਦਿਆਂ ਕਿ ਦੱਸਿਆ ਜਾ ਰਿਹਾ ਹੈ ਕਿ ਇੱਥੇ 200 ਦੇ ਕਰੀਬ ਮਜ਼ਦੂਰ ਹੁੰਦੇ ਨੇ, ਜਿਨ੍ਹਾਂ ਦੇ ਵਿੱਚੋਂ 8 ਦੇ ਜ਼ਖਮੀ ਹੋਣ ਦੀ ਖਬਰ ਹੈ। ਤਾਂ ਉਤਰਾਖੰਡ ਦੇ ਚਮੋਲੀ ਦੇ ਵਿੱਚ ਵੱਡਾ ਹਾਦਸਾ ਵਾਪਰਿਆ। ਦੱਸਿਆ ਜਾ ਰਿਹਾ ਹੈ ਕਿ ਇਹ ਡੈਮ ਸਾਈਟ ਜਿਹੜੀ ਨਿਰਮਾਣ ਅਧੀਨ ਸੀ ਤੇ ਅਚਾਨਕ ਹੀ ਇੱਥੇ ਲੈਂਡਸਲਾਈਡ ਹੋ ਗਈ ਹੈ। ਇਸ ਲੈਂਡਸਲਾਈਡ ਦੇ ਚੱਲਦਿਆਂ ਵੱਡਾ ਹਾਦਸਾ। ਉਤਰਾਖੰਡ ਦੇ ਚਮੋਲੀ ਦੇ ਵਿੱਚ ਹਿਲਾਂਗ ਦੀ ਨਿਰਮਾਣ ਅਧੀਨ ਡੈਮ ਸਾਈਟ ਦੇ ਉੱਤੇ ਦੇਖੋ ਕਿਵੇਂ ਲੈਂਡਸਲਾਈਡ ਹੋਈ ਹੈ, ਜਿਸ ਤੋਂ ਬਾਅਦ ਅਫਰਾ ਤਫੜੀ ਮਚ ਜਾਂਦੀ ਹੈ। ਦਰਅਸਲ ਇਹ ਤਸਵੀਰਾਂ ਵੇਖ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ। ਇੱਥੇ 200 ਦੇ ਕਰੀਬ ਮਜ਼ਦੂਰ ਕੰਮ ਕਰ ਰਹੇ ਸਨ, ਹਾਲਾਂਕਿ 8 ਮਜ਼ਦੂਰ ਜ਼ਖਮੀ ਹੋਏ ਨੇ। ਤੇ ਤਸਵੀਰਾਂ ਜਿੱਥੇ ਕੰਬਾ ਦੇਣ ਵਾਲੀਆਂ ਨੇ, ਜਿੱਥੇ ਅਚਾਨਕ ਹੀ ਇਹ ਜਿਹੜੀ ਲੈਂਡਸਲਾਈਡ ਹੁੰਦੀ ਹੈ, ਜਿਸ ਦੇ ਚੱਲਦਿਆਂ ਕਿ ਦੱਸਿਆ ਜਾ ਰਿਹਾ ਹੈ ਕਿ ਇੱਥੇ 200 ਦੇ ਕਰੀਬ ਮਜ਼ਦੂਰ ਹੁੰਦੇ ਨੇ, ਜਿਨ੍ਹਾਂ ਦੇ ਵਿੱਚੋਂ 8 ਦੇ ਜ਼ਖਮੀ ਹੋਣ ਦੀ ਖਬਰ ਹੈ। ਤਾਂ ਉਤਰਾਖੰਡ ਦੇ ਚਮੋਲੀ ਦੇ ਵਿੱਚ ਵੱਡਾ ਹਾਦਸਾ ਵਾਪਰਿਆ। ਦੱਸਿਆ ਜਾ ਰਿਹਾ ਹੈ ਕਿ ਇਹ ਡੈਮ ਸਾਈਟ ਜਿਹੜੀ ਨਿਰਮਾਣ ਅਧੀਨ ਸੀ ਤੇ ਅਚਾਨਕ ਹੀ ਇੱਥੇ ਲੈਂਡਸਲਾਈਡ ਹੋ ਗਈ ਹੈ। ਇਸ ਲੈਂਡਸਲਾਈਡ ਦੇ ਚੱਲਦਿਆਂ ਵੱਡਾ ਹਾਦਸਾ ਉਤਰਾਖੰਡ ਦੇ ਚਮੋਲੀ ਦੇ ਵਿੱਚ ਹਿਲਾਂਗ ਦੀ ਨਿਰਮਾਣ ਅਧੀਨ ਡੈਮ ਸਾਈਟ ਦੇ ਉੱਤੇ ਦੇਖੋ ਕਿਵੇਂ ਲੈਂਡਸਲਾਈਡ ਹੋਈ ਹੈ, ਜਿਸ ਤੋਂ ਬਾਅਦ ਅਫਰਾ ਤਫੜੀ ਮਚ ਜਾਂਦੀ ਹੈ। ਦਰਅਸਲ ਇਹ ਤਸਵੀਰਾਂ ਵੇਖ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ। ਇੱਥੇ 200 ਦੇ ਕਰੀਬ ਮਜ਼ਦੂਰ ਕੰਮ ਕਰ ਰਹੇ ਸਨ, ਹਾਲਾਂਕਿ 8 ਮਜ਼ਦੂਰ ਜ਼ਖਮੀ ਹੋਏ ਨੇ। ਤੇ ਤਸਵੀਰਾਂ ਜਿੱਥੇ ਕੰਬਾ ਦੇਣ ਵਾਲੀਆਂ ਨੇ, ਜਿੱਥੇ ਅਚਾਨਕ ਹੀ ਇਹ ਜਿਹੜੀ ਲੈਂਡਸਲਾਈਡ ਹੁੰਦੀ ਹੈ, ਜਿਸ ਦੇ ਚੱਲਦਿਆਂ ਕਿ ਦੱਸਿਆ ਜਾ ਰਿਹਾ ਹੈ ਕਿ ਇੱਥੇ 200 ਦੇ ਕਰੀਬ ਮਜ਼ਦੂਰ ਹੁੰਦੇ ਨੇ, ਜਿਨ੍ਹਾਂ ਦੇ ਵਿੱਚੋਂ 8 ਦੇ ਜ਼ਖਮੀ ਹੋਣ ਦੀ ਖਬਰ ਹੈ। ਤਾਂ ਉਤਰਾਖੰਡ ਦੇ ਚਮੋਲੀ ਦੇ ਵਿੱਚ ਵੱਡਾ ਹਾਦਸਾ ਵਾਪਰਿਆ। ਦੱਸਿਆ ਜਾ ਰਿਹਾ ਹੈ ਕਿ ਇਹ ਡੈਮ ਸਾਈਟ ਜਿਹੜੀ ਨਿਰਮਾਣ ਅਧੀਨ ਸੀ ਤੇ ਅਚਾਨਕ ਹੀ ਇੱਥੇ ਲੈਂਡਸਲਾਈਡ ਹੋ ਗਈ ਹੈ। ਇਸ ਲੈਂਡਸਲਾਈਡ ਦੇ ਚੱਲਦਿਆਂ ਵੱਡਾ ਹਾਦਸਾ ਵਾਪਰ ਗਿਆ। ਉਤਰਾਖੰਡ ਦੇ ਚਮੋਲੀ ਦੇ ਵਿੱਚ ਹਿਲਾਂਗ ਦੀ ਨਿਰਮਾਣ ਅਧੀਨ ਡੈਮ ਸਾਈਟ ਦੇ ਉੱਤੇ ਦੇਖੋ ਕਿਵੇਂ ਲੈਂਡਸਲਾਈਡ ਹੋਈ ਹੈ, ਜਿਸ ਤੋਂ ਬਾਅਦ ਅਫਰਾ ਤਫੜੀ ਮਚ ਜਾਂਦੀ ਹੈ। ਦਰਅਸਲ ਇਹ ਤਸਵੀਰਾਂ ਵੇਖ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ। ਇੱਥੇ 200 ਦੇ ਕਰੀਬ ਮਜ਼ਦੂਰ ਕੰਮ ਕਰ ਰਹੇ ਸਨ, ਹਾਲਾਂਕਿ 8 ਮਜ਼ਦੂਰ ਜ਼ਖਮੀ ਹੋਏ ਨੇ। ਤੇ ਤਸਵੀਰਾਂ ਜਿੱਥੇ ਕੰਬਾ ਦੇਣ ਵਾਲੀਆਂ ਨੇ, ਜਿੱਥੇ ਅਚਾਨਕ ਹੀ ਇਹ ਜਿਹੜੀ ਲੈਂਡਸਲਾਈਡ ਹੁੰਦੀ ਹੈ, ਜਿਸ ਦੇ ਚੱਲਦਿਆਂ ਕਿ ਦੱਸਿਆ ਜਾ ਰਿਹਾ ਹੈ ਕਿ ਇੱਥੇ 200 ਦੇ ਕਰੀਬ ਮਜ਼ਦੂਰ ਹੁੰਦੇ ਨੇ, ਜਿਨ੍ਹਾਂ ਦੇ ਵਿੱਚੋਂ 8 ਦੇ ਜ਼ਖਮੀ ਹੋਣ ਦੀ ਖਬਰ ਹੈ। ਤਾਂ ਉਤਰਾਖੰਡ ਦੇ ਚਮੋਲੀ ਦੇ ਵਿੱਚ ਵੱਡਾ ਹਾਦਸਾ ਵਾਪਰਿਆ। ਦੱਸਿਆ ਜਾ ਰਿਹਾ ਹੈ ਕਿ ਇਹ ਡੈਮ ਸਾਈਟ ਜਿਹੜੀ ਨਿਰਮਾਣ ਅਧੀਨ ਸੀ ਤੇ ਅਚਾਨਕ ਹੀ ਇੱਥੇ ਲੈਂਡਸਲਾਈਡ ਹੋ ਗਈ ਹੈ। ਇਸ ਲੈਂਡਸਲਾਈਡ ਦੇ ਚੱਲਦਿਆਂ ਵੱਡਾ ਹਾਦਸਾ। ਉਤਰਾਖੰਡ ਦੇ ਚਮੋਲੀ ਦੇ ਵਿੱਚ ਹਿਲਾਂਗ ਦੀ ਨਿਰਮਾਣ ਅਧੀਨ ਡੈਮ ਸਾਈਟ ਦੇ ਉੱਤੇ ਦੇਖੋ ਕਿਵੇਂ ਲੈਂਡਸਲਾਈਡ ਹੋਈ ਹੈ, ਜਿਸ ਤੋਂ ਬਾਅਦ ਅਫਰਾ ਤਫੜੀ ਮਚ ਜਾਂਦੀ ਹੈ। ਦਰਅਸਲ ਇਹ ਤਸਵੀਰਾਂ ਵੇਖ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ। ਇੱਥੇ 200 ਦੇ ਕਰੀਬ ਮਜ਼ਦੂਰ ਕੰਮ ਕਰ ਰਹੇ ਸਨ, ਹਾਲਾਂਕਿ 8 ਮਜ਼ਦੂਰ ਜ਼ਖਮੀ ਹੋਏ ਨੇ। ਤੇ ਤਸਵੀਰਾਂ ਜਿੱਥੇ ਕੰਬਾ ਦੇਣ ਵਾਲੀਆਂ ਨੇ, ਜਿੱਥੇ ਅਚਾਨਕ ਹੀ ਇਹ ਜਿਹੜੀ ਲੈਂਡਸਲਾਈਡ ਹੁੰਦੀ ਹੈ, ਜਿਸ ਦੇ ਚੱਲਦਿਆਂ ਕਿ ਦੱਸਿਆ ਜਾ ਰਿਹਾ ਹੈ ਕਿ ਇੱਥੇ 200 ਦੇ ਕਰੀਬ ਮਜ਼ਦੂਰ ਹੁੰਦੇ ਨੇ, ਜਿਨ੍ਹਾਂ ਦੇ ਵਿੱਚੋਂ 8 ਦੇ ਜ਼ਖਮੀ ਹੋਣ ਦੀ ਖਬਰ ਹੈ। ਤਾਂ ਉਤਰਾਖੰਡ ਦੇ ਚਮੋਲੀ ਦੇ ਵਿੱਚ ਵੱਡਾ ਹਾਦਸਾ ਵਾਪਰਿਆ। ਦੱਸਿਆ ਜਾ ਰਿਹਾ ਹੈ ਕਿ ਇਹ ਡੈਮ ਸਾਈਟ ਜਿਹੜੀ ਨਿਰਮਾਣ ਅਧੀਨ ਸੀ ਤੇ ਅਚਾਨਕ ਹੀ ਇੱਥੇ ਲੈਂਡਸਲਾਈਡ ਹੋ ਗਈ ਹੈ। ਇਸ ਲੈਂਡਸਲਾਈਡ ਦੇ ਚੱਲਦਿਆਂ ਵੱਡਾ ਹਾਦਸਾ ਉਤਰਾਖੰਡ ਦੇ ਚਮੋਲੀ ਦੇ ਵਿੱਚ ਹੇਲਾਂਗ ਦੀ ਨਿਰਮਾਣ ਅਧੀਨ ਡੈਮ ਸਾਈਟ ਦੇ ਉੱਤੇ ਦੇਖੋ ਕਿਵੇਂ ਲੈਂਡਸਲਾਈਡ ਹੋਈ ਹੈ, ਜਿਸ ਤੋਂ ਬਾਅਦ ਅਫਰਾ ਤਫੜੀ ਮਚ ਜਾਂਦੀ ਹੈ। ਦਰਅਸਲ ਇਹ ਤਸਵੀਰਾਂ ਵੇਖ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ। ਇੱਥੇ 200 ਦੇ ਕਰੀਬ ਮਜ਼ਦੂਰ ਕੰਮ ਕਰ ਰਹੇ ਸਨ, ਹਾਲਾਂਕਿ 8 ਮਜ਼ਦੂਰ ਜ਼ਖਮੀ ਹੋਏ ਨੇ। ਤਾਂ ਤਸਵੀਰਾਂ ਜਿੱਥੇ ਕੰਬਾ ਦੇਣ ਵਾਲੀਆਂ ਨੇ, ਜਿੱਥੇ ਅਚਾਨਕ ਹੀ ਇਹ ਜਿਹੜੀ ਲੈਂਡਸਲਾਈਡ ਹੁੰਦੀ ਹੈ, ਜਿਸ ਦੇ ਚੱਲਦਿਆਂ ਕਿ ਦੱਸਿਆ ਜਾ ਰਿਹਾ ਹੈ ਕਿ ਇੱਥੇ 200 ਦੇ ਕਰੀਬ ਮਜ਼ਦੂਰ ਹੁੰਦੇ ਨੇ, ਜਿਨ੍ਹਾਂ ਦੇ ਵਿੱਚੋਂ 8 ਦੇ ਜ਼ਖਮੀ ਹੋਣ ਦੀ ਖਬਰ ਹੈ। ਤਾਂ ਉਤਰਾਖੰਡ ਦੇ ਚਮੋਲੀ ਦੇ ਵਿੱਚ ਵੱਡਾ ਹਾਦਸਾ ਵਾਪਰਿਆ। ਦੱਸਿਆ ਜਾ ਰਿਹਾ ਹੈ ਕਿ ਇਹ ਡੈਮ ਸਾਈਟ ਜਿਹੜੀ ਨਿਰਮਾਣ ਅਧੀਨ ਸੀ ਤੇ ਅਚਾਨਕ ਹੀ ਇੱਥੇ ਲੈਂਡਸਲਾਈਡ ਹੋ ਗਈ ਹੈ। ਇਸ ਲੈਂਡਸਲਾਈਡ ਦੇ ਚੱਲਦਿਆਂ ਵੱਡਾ ਹਾਦਸਾ ਵਾਪਰ ਗਿਆ।